ਇਹਨਾਂ 2 ਏਕੜ ਦਾ ਕੋਈ ਮਾਮਲਾ ਹੈਗਾ ਮਾਨਸੇ ਦਾ।
ਮਾਨਸੇ ਦਾ ਹੈ? ਪੰਜਾਬ ਦੇ ਮਾਨਸੇ ਦਾ ਰਹਿਣ ਵਾਲਾ?
ਪੰਜਾਬ ਦਾ ਹੈ।
ਓਕੇ। ਹੋਰ ਕੁਝ ਕੋਈ ਪਤਾ ਨਹੀਂ? ਇਕੱਲਾ ਹੀ ਹੈ ਖਾਣ।
ਤਾਂ ਤਸਵੀਰਾਂ ਵੇਖ ਸਕਦੇ ਹੋ, ਇੱਕ ਨੌਜਵਾਨ ਟਾਵਰ ਦੇ ਉੱਤੇ ਚੜ੍ਹਿਆ ਹੋਇਆ ਹੈ ਤੇ ਸਿੱਧੇ ਤੌਰ ਤੇ ਧਮਕੀਆਂ ਦੇ ਰਿਹਾ ਹੈ ਕਿ 12 ਵਜੇ ਤੱਕ ਮੈਨੂੰ CM ਦੇ ਨਾਲ ਮਿਲਵਾ ਦਿਓ, ਨਹੀਂ ਉਸ ਤੋਂ ਬਾਅਦ ਮੈਂ ਛਾਲ ਮਾਰ ਦਵਾਂਗਾ। ਦਰਅਸਲ ਇਹ ਤਸਵੀਰਾਂ ਚੰਡੀਗੜ੍ਹ ਦੇ ਸੈਕਟਰ 17 ਦੇ ਬੱਸ ਸਟੈਂਡ ਦੇ ਪਿਛਲੇ ਪਾਸੇ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ ਇੱਕ ਨਿੱਜੀ ਕੰਪਨੀ ਦੇ ਟਾਵਰ ਦੇ ਉੱਤੇ ਇੱਕ ਨੌਜਵਾਨ ਚੜ੍ਹ ਚੁੱਕਿਆ ਹੈ। ਤਾਂ ਜਿਵੇਂ ਹੀ ਇਸ ਬਾਰੇ ਪੁਲਿਸ ਨੂੰ ਪਤਾ ਲੱਗਦਾ ਹੈ, ਪੁਲਿਸ ਅਧਿਕਾਰੀਆਂ ਨੂੰ ਭਾਜੜਾਂ ਪੈ ਜਾਂਦੀਆਂ ਨੇ। ਹਾਲਾਂਕਿ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਤੱਕ ਬੁਲਾਈਆਂ ਗਈਆਂ ਨੇ, ਪੂਰੀ ਮਿੰਟਾਂ ਤਰਲੇ ਕੀਤੇ ਜਾ ਰਹੇ ਨੇ ਇਸ ਨੌਜਵਾਨ ਨੂੰ ਥੱਲੇ ਉਤਾਰਨ ਦੇ ਲਈ। ਇੱਥੋਂ ਤੱਕ ਕਿ ਇਸ ਨੌਜਵਾਨ ਦੇ ਉੱਤੇ ਪੁਲਿਸ ਦੇ ਵੱਲੋਂ ਡਰੋਨ ਦੇ ਜ਼ਰੀਏ ਨਿਗਾਹ ਵੀ ਰੱਖੀ ਜਾ ਰਹੀ ਹੈ। ਇੱਥੋਂ ਤੱਕ ਇਹ ਵੀ ਕਿਹਾ ਜਾ ਰਿਹਾ ਹੈ ਕਿ ਇਹ ਨੌਜਵਾਨ ਹੈ, ਇਸ ਦਾ ਨਾਮ ਵਿਕਰਮ ਢਿੱਲੋਂ ਦੱਸਿਆ ਜਾ ਰਿਹਾ ਹੈ, ਜਿਹੜਾ ਕਿ ਹਰਿਆਣਾ ਦੇ ਜਿੰਦ ਦਾ ਰਹਿਣ ਵਾਲਾ ਹੈ। ਪੰਜਾਬ ਦੇ ਵਿੱਚ ਉਸ ਦਾ ਕੋਈ ਜ਼ਮੀਨੀ ਵਿਵਾਦ ਹੈ, ਜਿਸ ਕਰਕੇ ਉਸ ਨੇ ਇਹ ਕਦਮ ਚੁੱਕਿਆ। ਤਾਂ ਪੁਲਿਸ ਦੇ ਵੱਲੋਂ ਲਗਾਤਾਰ ਸਪੀਕਰ ਦੇ ਰਾਹੀਂ ਉਸ ਕੋਲੋਂ ਗੱਲ ਪੁੱਛਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਆਖਿਰਕਾਰ ਉਹ ਕਿਉਂ ਟਾਵਰ ਦੇ ਉੱਤੇ ਚੜ੍ਹਿਆ ਹੈ, ਤੇ ਨੌਜਵਾਨ ਸਾਫ਼ ਤੌਰ ਤੇ ਕਹਿ ਰਿਹਾ ਹੈ ਕਿ ਪੰਜਾਬ ਦੇ CM Bhagwant Mann ਦੇ ਨਾਲ ਮਿਲਣਾ ਚਾਹੁੰਦਾ। ਫਿਲਹਾਲ ਪੁਲਿਸ ਨੇ ਸਾਰੇ ਏਰੀਏ ਨੂੰ ਸੀਲ ਕਰਕੇ ਐਂਬੂਲੈਂਸ ਮੰਗਵਾ ਲਈ ਹੈ। ਇੱਥੋਂ ਤੱਕ ਕਿ ਇਸ ਨੌਜਵਾਨ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਜਿਵੇਂ ਹੀ ਇਸ ਬਾਰੇ ਚੰਡੀਗੜ੍ਹ ਦੇ DSP ਨੂੰ ਪਤਾ ਲੱਗਦਾ ਹੈ ਤਾਂ ਉਹ ਵੀ ਪਹੁੰਚਦੇ ਨੇ। ਇਹ ਵੀ ਕਿਹਾ ਜਾ ਰਿਹਾ ਹੈ ਕਿ ਆਖਿਰਕਾਰ ਉਹਨਾਂ ਦੇ ਮੁਤਾਬਿਕ ਕਿ ਇਹ ਨੌਜਵਾਨ ਜਿੰਦ ਦਾ ਰਹਿਣ ਵਾਲਾ ਹੈ, ਮਾਨਸਾ ਦੇ ਸਰਦੂਲਗੜ੍ਹ ਦੇ ਵਿੱਚ ਵੀ ਰਹਿ ਚੁੱਕਿਆ ਹੈ, ਮਾਨਸਾ ਦੇ ਵਿੱਚ ਕਿਸੇ ਕੋਲ ਕੰਮ ਕਰਦਾ ਸੀ, ਇਸ ਦਾ ਕੋਈ ਜ਼ਮੀਨੀ ਵਿਵਾਦ ਚੱਲ ਰਿਹਾ ਹੈ। ਤੇ ਨੌਜਵਾਨ ਦੇ ਨਾਲ ਗੱਲਬਾਤ ਕਰਨ ਤੋਂ ਬਾਅਦ ਪੰਜਾਬ ਦੇ CM ਦੇ OSD ਦੇ ਨਾਲ ਵੀ ਗੱਲਬਾਤ ਕੀਤੀ ਗਈ ਹੈ। ਤਾਂ DSP Gurmukh Singh ਦਾ ਕਹਿਣਾ ਹੈ ਕਿ ਉਹਨਾਂ ਨੇ ਗੱਲਬਾਤ ਕੀਤੀ ਹੈ, ਦੁਬਾਰਾ ਗੱਲ ਕਰ ਰਿਹਾ ਵਾਂ। ਤਾਂ OSD ਦੇ ਨਾਲ ਸਾਰੀ ਗੱਲਬਾਤ ਜਾਰੀ ਹੈ। ਹਾਲਾਂਕਿ OSD ਦੇ ਵੱਲੋਂ ਵਿਸ਼ਵਾਸ ਦਿਵਾਇਆ ਗਿਆ ਹੈ ਕਿ CM ਮਾਨ ਦੇ ਨਾਲ ਉਹਨਾਂ ਨੂੰ ਮਿਲਾ ਦਿੱਤਾ ਜਾਏਗਾ, ਪਰ ਉਹ ਟਾਵਰ ਤੋਂ ਥੱਲੇ ਉਤਰਨ। ਤੇ ਨੌਜਵਾਨ ਦੇ ਨਾਲ ਗੱਲਬਾਤ ਕਰਨ ਤੋਂ ਬਾਅਦ ਪੰਜਾਬ ਦੇ CM ਦੇ OSD ਦੇ ਨਾਲ ਵੀ ਗੱਲਬਾਤ ਕੀਤੀ ਗਈ ਹੈ। ਤਾਂ DSP Gurmukh Singh ਦਾ ਕਹਿਣਾ ਹੈ ਕਿ ਉਹਨਾਂ ਨੇ ਗੱਲਬਾਤ ਕੀਤੀ ਹੈ, ਦੁਬਾਰਾ ਗੱਲ ਕਰ ਰਿਹਾ ਵਾਂ। ਤਾਂ OSD ਦੇ ਨਾਲ ਸਾਰੀ ਗੱਲਬਾਤ ਜਾਰੀ ਹੈ। ਹਾਲਾਂਕਿ OSD ਦੇ ਵੱਲੋਂ ਵਿਸ਼ਵਾਸ ਦਿਵਾਇਆ ਗਿਆ ਹੈ ਕਿ CM ਮਾਨ ਦੇ ਨਾਲ ਉਹਨਾਂ ਨੂੰ ਮਿਲਾ ਦਿੱਤਾ ਜਾਏਗਾ, ਪਰ ਉਹ ਟਾਵਰ ਤੋਂ ਥੱਲੇ ਉਤਰਨ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੀ ਹਾਂ ਕਿਸ ਤਰ੍ਹਾਂ ਪੁਲਿਸ ਨੂੰ ਇਹ ਧਮਕੀਆਂ ਦੇ ਰਿਹਾ ਨੌਜਵਾਨ, ਆਓ ਤੁਹਾਨੂੰ ਉਹ ਵੀ ਸੁਣਾਉਂਦੇ ਹਾਂ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੀ ਹਾਂ ਕਿਸ ਤਰ੍ਹਾਂ ਪੁਲਿਸ ਨੂੰ ਇਹ ਧਮਕੀਆਂ ਦੇ ਰਿਹਾ ਨੌਜਵਾਨ, ਆਓ ਤੁਹਾਨੂੰ ਉਹ ਵੀ ਸੁਣਾਉਂਦੇ ਹਾਂ।